ਸੋ ਸਵਾਗਤ ਹੈ ਜੀ। ਪਿਛਲੇ ਲੰਮੇ ਸਮੇਂ ਤੋਂ ਭਵਾਨੀਗੜ੍ਹ ਦੇ ਬਲਿਆਰ ਰੋਡ ਦੇ ਉੱਤੇ ਮਹੱਲਾ ਨਿਵਾਸੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ ਸੀ। ਸੋ ਜਿੱਥੇ ਮਹੱਲਾ ਨਿਵਾਸੀਆਂ ਦੇ ਵੱਲੋਂ ਪਿਛਲੇ ਦਿਨ ਹੀ ਉਸ ਧਰਨੇ ਤੇ ਲੋਹੜੀ ਦਾ ਤਿਉਹਾਰ ਹੈ ਜਿਹੜਾ ਮਨਾਇਆ ਜਾ ਰਿਹਾ ਸੀ, ਉੱਥੇ ਹੀ ਕੱਲ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲਿਆ ਗਿਆ। ਸੋ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨੇ ਜਿਹੜੇ ਉਹ ਕੀਤੇ ਗਏ ਨੇ ਤੇ ਪਰਮਾਤਮਾ ਅੱਗੇ ਉਸ ਧਰਨੇ ਨੂੰ ਲੈ ਕੇ ਅਰਦਾਸ ਬੇਨਤੀ ਜਿਹੜੀ ਉਹ ਕੀਤੀ ਗਈ ਹੈ। ਸੋ ਇਸ ਮੌਕੇ ਹੋਰ ਵੀ ਕੀ ਕਹਿਣਾ ਮਹੱਲਾ ਨਿਵਾਸੀਆਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਤਸਵੀਰਾਂ ਨੇ ਬਲਿਆਰ ਰੋਡ ਦੀਆਂ। ਸੋ ਬਲਿਆਰ ਰੋਡ ਤੇ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਇੱਕ ਧਰਨਾ ਜਿਹੜਾ ਉਹ ਬੜੇ ਲੰਬੇ ਸਮੇਂ ਤੋਂ ਹੱਕੀ ਮੰਗਾਂ ਨੂੰ ਲੈ ਕੇ ਜਿਹੜਾ ਲਗਾਇਆ ਗਿਆ ਸੀਗਾ, ਉਹ ਧਰਨਾ ਲਗਾਤਾਰ ਜਾਰੀ ਹੈ। ਉੱਥੇ ਹੀ ਕੱਲ ਸੁਖਮਨੀ ਸਾਹਿਬ ਦਾ ਪਾਠ ਨੇ ਜਿਹੜੇ ਉਹ ਮਹੱਲਾ ਨਿਵਾਸੀਆਂ ਦੇ ਵੱਲੋਂ ਇਕੱਤਰ ਹੋ ਕੇ ਕੀਤੇ ਗਏ ਨੇ। ਸੋ ਇਸ ਮੌਕੇ ਕੀ ਕਹਿਣਾ ਮਹੱਲਾ ਨਿਵਾਸੀਆਂ ਦਾ, ਕਿਹੜੀਆਂ ਮੰਗਾਂ ਨੂੰ ਲੈ ਕੇ ਇਹ ਧਰਨਾ ਜਿਹੜਾ ਉਹ ਲਗਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਧਰਨੇ ਦੇ ਵਿੱਚ ਜਿਹੜੀ ਸੁਖਮਨੀ ਸਾਹਿਬ ਦੇ ਪਾਠ ਹੋਣ ਤੋਂ ਬਾਅਦ ਅਰਦਾਸ ਬੇਨਤੀ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਸੋ ਪਰਮਾਤਮਾ ਅੱਗੇ ਅਰਦਾਸ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਸੋ ਕੀ ਕਹਿਣਾ ਇਸ ਮੌਕੇ ਲਵਲੀ ਕਾਕੜਾ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਸਾਡੇ ਭੈਣ ਭਰਾ, ਸਾਡੇ ਵੀਰ ਜਿਹੜੀ ਇੰਨੀ ਜ਼ਿਆਦਾ ਠੰਡ ਦੇ ਵਿੱਚ ਇੱਕ ਉਸ ਵਿਅਕਤੀ ਦੇ ਖਿਲਾਫ ਤਾਂ ਚਾਈਨਾ ਵਰਗੇ ਦੇਸ਼ਾਂ ਤੋਂ ਕਰੋਨਾ ਵਰਗੀਆਂ ਬਿਮਾਰੀਆਂ, ਐਚ ਐਮ ਪੀ ਵੀ ਵਰਗੀ ਜਿਹੜੀ ਤਾਜ਼ੀ ਬਿਮਾਰੀ ਚੱਲ ਰਹੀ ਆ, ਉਹ ਬਿਮਾਰੀਆਂ।
ਸਾਡੀਆਂ ਮਾਵਾਂ, ਸਾਡੇ ਭਰਾ ਜਿਨ੍ਹਾਂ ਨੇ ਇਹ ਬੀੜਾ ਚੁੱਕਿਆ। ਇਸ ਜਿਹੜੀਆਂ ਇਸ ਟਾਵਰ ਦੇ ਨਾਲ ਆਪਾਂ ਦੇਖਦੇ ਹਾਂ ਵੀ ਆਪਾਂ ਘਰਾਂ ਦੇ ਵਿੱਚ ਬੰਦ ਦਰਵਾਜ਼ੇ ਹੁੰਦੇ ਨੇ, ਉੱਥੇ ਵੀ ਸਾਡੇ ਫੋਨ ਨੇ ਜਿਹੜੇ ਉਹ ਕਿਵੇਂ ਚੱਲ ਰਹੇ ਨੇ। ਇਹ ਸੋਚਣ ਵਾਲੀਆਂ ਗੱਲਾਂ ਵੀ ਇਹਨਾਂ ਦੀ ਰੇਂਜ ਕੀ ਆ, ਇਹਨਾਂ ਦੀਆਂ ਤਰੰਗਾਂ ਕੀ ਨੇ, ਇਹ ਜਿਹੜੇ ਟਾਵਰ ਨੇ।
ਹਾਂਜੀ, ਗੁਰਪ੍ਰੀਤ ਸਿੰਘ ਬਾਬਾ ਜੀ।
ਅ, ਗੁਰਪ੍ਰੀਤ ਬਾਬਾ ਜੀ, ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਕੀ ਇੱਕ ਪਾਠ ਕਾਹਤੋਂ ਕਰਾਏ ਗਏ ਨੇ?
ਹਾਂਜੀ ਬਿਲਕੁਲ, ਅ, ਤੁਹਾਨੂੰ ਪਤਾ ਹੀ ਹੈ ਇੱਥੇ ਦਸ ਪੰਦਰਾਂ ਦਿਨਾਂ ਤੋਂ ਲਗਾਤਾਰ ਇੱਕ ਟਾਵਰ ਦੇ ਅ, ਲਾਉਣ ਨੂੰ ਮਸਲਾ ਲੈ ਕੇ ਚੱਲ ਰਿਹਾ ਜੀ ਬਲਿਆਰ ਰੋਡ ਦੇ ਉੱਤੇ, ਜਿਹਦੇ ਖਿਲਾਫ ਸਾਰਾ ਮੁਹੱਲਾ ਵਾਸੀ ਅ, ਅ, ਇਕੱਠ ਕਰਕੇ ਇੱਥੇ ਇੱਕ ਧਰਨਾ ਲਾਇਆ ਗਿਆ ਪੂਰਨ ਤੌਰ ਤੇ।
ਅ, ਗੱਲ ਕਰੀਏ ਮੌਜੂਦਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਗੱਲ ਕਰੀਏ ਈਓ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਡੀਸੀ ਵੀ ਆਮ ਆਦਮੀ ਪਾਰਟੀ ਦਾ, ਕਿਉਂ ਨਹੀਂ ਇਹ ਟਾਵਰ ਲਈ ਰੋਕ ਲਾਈ ਜਾ ਰਹੀਆਂ? ਕਿਉਂ ਨਹੀਂ ਸਰਕਾਰ ਨੇ ਐਨਓਸੀ ਕੈਂਸਲ ਕਰ ਰਹੀ?
ਅ, ਰੋਕ ਤਾਂ ਜੀ ਹਫਤੇ ਤੋਂ ਕੰਮ ਦੇ ਉੱਤੇ ਲਗਾਤਾਰ ਅ, ਬੰਦ ਹੈਗਾ ਕੰਮ, ਪਰ ਜਿਹੜੀ ਐਨਓਸੀ ਆ ਪੂਰਨ ਤੌਰ ਤੇ ਅਸੀਂ ਜਦੋਂ ਰੱਦ ਹੋਊਗੀ ਉਸ ਟਾਈਮ ਇਹਨੂੰ ਧਰਨੇ ਨੂੰ ਪੂਰਨ ਤੌਰ ਤੇ ਫਿਰ ਅਸੀਂ ਬੰਦ ਕਰਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਮੁਹੱਲਾ ਨਿਵਾਸੀ ਤਿਉਹਾਰ ਵੀ ਆਪਣਾ ਧਰਨੇ ਤੇ ਮਨਾ ਰਹੇ ਨੇ ਤੇ ਅੱਜ ਇੱਕ ਵੱਖਰਾ ਉਪਰਾਲਾ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਹੈ ਕੀਤਾ ਗਿਆ, ਅਰਦਾਸ ਕੀਤੀ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਸ ਜੀ ਇਹ ਬੰਦੇ ਨੂੰ ਅ, ਕਾਫੀ ਵਾਰ ਸਮਝਾਇਆ ਗਿਆ ਕਿ ਇਹ ਟਾਵਰ ਦਾ ਜਿਹੜਾ ਕੰਮ ਆ ਤੂੰ ਬੰਦ ਕਰ ਲੈ, ਪਰ ਇਹ ਕਿਸੇ ਵੀ ਬੰਦੇ ਦੇ ਕਹਿਣ ਤੇ ਮੰਨਿਆ ਨਹੀਂ, ਮੁਹੱਲਾ ਵਾਸੀਆਂ ਦੇ ਕਹਿਣ ਤੇ ਨਹੀਂ ਮੰਨਿਆ। ਫਿਰ ਸਾਨੂੰ ਮਤਲਬ ਕਿ ਇੱਥੇ ਇੱਕ ਮਹਾਰਾਜ ਦੇ ਪ੍ਰਕਾਸ਼ ਕਰਾ ਕੇ ਜੋ ਮੁਹੱਲਾ ਵਾਸੀਆਂ ਵੱਲੋਂ ਇੱਕ ਅਰਦਾਸ ਕਰਾਈ ਗਈ ਆ।
ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ?
ਬਸ ਇੱਥੇ ਬੈਠੇ ਸੰਗਤ ਦਾ ਮਨ ਚ ਆਇਆ, ਉਪਰਾਲਾ ਹੋਇਆ ਕਿ ਬੈਠੇ ਬੈਠੇ ਨਾਲੇ ਤਾਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਤੇ ਨਾਲੇ ਕੋਈ ਪੁੰਨ ਦਾ ਕੰਮ ਹੋ ਜਾਵੇ।
ਆਖਿਰਕਾਰ
ਗੁਰਪ੍ਰੀਤ ਜੀ, ਅਗਰ ਗੱਲ ਕਰੀਏ ਟਾਵਰ ਲਾਉਣਾ ਵੀ ਇੱਕ ਮਜਬੂਰੀ ਹੈ, ਜੇ ਨੈਟਵਰਕ ਦਾ ਸੁਧਾਰ ਕਰਨਾ ਤਾਂ ਸਰਕਾਰਾਂ ਨੂੰ, ਆਮ ਲੋਕ ਵੀ ਕਹਿੰਦੇ ਨੇ ਵੀ ਟਾਵਰ ਲੱਗਣ, ਤਾਂ ਤੁਹਾਨੂੰ ਨਹੀਂ ਲੱਗਦਾ ਵੀ?
ਬਿਲਕੁਲ ਬਿਲਕੁਲ ਜੀ, ਅਸੀਂ ਖੁਦ ਆਪ ਸੈੱਲਫੋਨ ਮੋਬਾਈਲ ਯੂਜ਼ ਕਰਦੇ ਹਾਂ। ਅਸੀਂ ਕਹਿੰਦੇ ਕਿ ਇੱਥੋਂ ਢਾਈ ਤਿੰਨ ਕਿਲੋਮੀਟਰ ਪਿੱਛੇ ਜਾ ਕੇ ਖੇਤ ਨੇ, ਉੱਥੇ ਕਿਤੇ ਵੀ ਕਿਸੇ ਖਾਲੀ ਏਰੀਏ ਦੇ ਵਿੱਚ ਲਗਾਇਆ ਜਾਵੇ। ਇਹ ਰਿਹਾਇਸ਼ੀ ਏਰੀਆ ਗਾ, ਇੱਥੇ ਦੋ ਢਾਈ ਸੌ ਘਰ ਆ ਜੀ।
ਅ, ਅਗਲੀ ਰਣਨੀਤੀ ਹੁਣ ਕੀ ਹੈ ਜੀ ਤੁਹਾਡੀ ਇਹ ਤੋਂ ਬਾਅਦ?
ਅਗਲੀ ਰਣਨੀਤੀ ਇਹੀ ਹੈ ਜੀ, ਅਸੀਂ ਲਗਾਤਾਰ ਇਦਾਂ ਹੀ ਨਿਰੰਤਰ ਇਸ ਧਰਨੇ ਨੂੰ ਜਾਰੀ ਰੱਖਾਂਗੇ। ਸਾਡਾ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤਿੱਖਾ ਕਰਾਂਗੇ। ਅਸੀਂ ਆਉਣ ਵਾਲੇ ਟਾਈਮ 'ਚ ਕੱਲ੍ਹ ਨੂੰ ਡੀ ਸੀ ਸਾਹਿਬ ਤੇ ਈਓ ਸਾਹਿਬ ਨੂੰ ਫੇਰ ਮਿਲਾਂਗੇ। ਅਸੀਂ ਨੇ ਮਤਲਬ ਕਿ ਐਪਲੀਕੇਸ਼ਨ ਦਿੱਤੀ ਸੀਗੀ, ਕੱਲ੍ਹ ਅਸੀਂ ਜਾ ਕੇ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਆ ਗਈਆਂ ਸੀ, ਅਸੀਂ ਨੇ ਕੱਲ੍ਹ ਨੂੰ ਜਾ ਕੇ ਗੱਲ ਦੇ ਉੱਤੇ ਪੂਰੀ ਗੌਰ ਕਰਨੀ ਆ। ਅਗਰ ਫਿਰ ਵੀ ਕੋਈ ਨਹੀਂ ਹੱਲ ਹੁੰਦਾ ਤਾਂ ਅਸੀਂ ਪੂਰਨ ਤੌਰ ਤੇ ਆਪਦੇ ਮੁਹੱਲਾ ਵਾਸੀਆਂ ਨਾਲ ਆਂਗੇ, ਪੂਰਨ ਤੌਰ ਤੇ ਇਦਾਂ ਹੀ ਨਿਰੰਤਰ ਧਰਨਾ ਜਾਰੀ ਰੱਖਣਾਗਾ।
ਵੈਸੇ।
ਹਾਂਜੀ, ਉਹ ਡੀਸੀ ਸਾਹਿਬ ਨੇ ਮਾਰਕ ਕਰਕੇ ਈਓ ਸਾਹਿਬ ਨੂੰ ਮਾਰਕ ਕਰਤੀ। ਉਹ ਆਉਣ ਦੇ ਵਿੱਚ ਕੁਝ ਛੁੱਟੀਆਂ ਆ ਗਈਆਂ ਸੀ, ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਮੈਸੇਜ ਆ ਗਿਆ, ਕੱਲ੍ਹ ਅਸੀਂ ਮੰਡੇ ਨੂੰ ਜਾ ਕੇ ਉੱਥੇ ਕਨਫਰਮ ਕਰਨਾਗਾ, ਫਿਰ ਦੇਖਦੇ ਹਾਂ ਕੀ ਬਣਦਾ ਜੀ।
ਈਓ ਕਹਿੰਦਾ ਵੀ ਮੇਰੇ ਲਵੇ ਪਾਵਰ ਨਹੀਂ, ਡੀਸੀ ਸਾਹਿਬ ਨੇ ਐਨਓਸੀ ਦਿੱਤੀ ਹੈ ਤਾਂ ਉਹੀ ਕੈਂਸਲ ਕਰ ਸਕਦੇ ਨੇ, ਮੈਂ ਨਹੀਂ ਕਰ ਸਕਦਾ।
ਬਿਲਕੁਲ ਜੀ, ਡੀਸੀ ਸਾਹਿਬ ਨੇ ਖੁਦ ਆਪ ਲਿਖ ਕੇ ਭੇਜਿਆ, ਈਓ ਸਾਹਿਬ ਨੂੰ ਕਿਹਾ ਕਿ ਉਹ ਪੂਰਨ ਤੌਰ ਤੇ ਲੋਕਾਂ ਦਾ ਰੋਸ ਦੇਖਦੇ ਹੋਏ ਰੱਦ ਕਰ ਸਕਦੇ।
ਨਾਮ ਹੈ ਜੀ?
ਲਵਲੀ ਸ਼ਰਮਾ ਜੀ ਕਾਕੜਾ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਆਮ ਆਦਮੀ ਪਾਰਟੀ।
ਅ, ਲਵਲੀ, ਜਿਹੜਾ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ ਬਲਿਆਰ ਰੋਡ ਤੇ, ਕੀ ਸੰਬੰਧ ਸੀ, ਕੀ ਗੱਲ ਸੀ?
ਬਲਿਆਰ ਰੋਡ ਤੇ ਸੰਬੰਧਿਤ ਜਿਹੜਾ ਰਿਹਾਇਸ਼ੀ ਏਰੀਆ ਦੇ ਵਿੱਚ ਸੰਬੰਧਿਤ ਸਾਡੀਆਂ ਜਿਹੜੀਆਂ ਕਲੋਨੀਆਂ ਨੇ, ਤੂਰ ਕਲੋਨੀ, ਆਦਰਸ਼ ਕਲੋਨੀ ਤੇ ਪ੍ਰੀਤ ਨਗਰ, ਇਹਨਾਂ ਦੇ ਮੁਹੱਲਾ ਨਿਵਾਸੀਆਂ ਵੱਲੋਂ ਪਿਛਲੇ ਵੀਹ ਪੱਚੀ ਦਿਨ ਤੋਂ ਲਗਾਤਾਰ ਇੱਕ ਟਾਵਰ ਜਿਹੜਾ ਇੱਥੇ ਲੱਗ ਰਿਹਾ ਸੀ, ਉਹਦੇ ਵਿਰੁੱਧ ਸੰਘਰਸ਼ ਜਿਹੜਾ ਵਿੱਢਿਆ ਗਿਆ ਸੀਗਾ। ਉਸ ਦੇ ਚਲਦਿਆਂ ਅੱਜ ਸੁਖਮਨੀ ਸਾਹਿਬ ਦੇ ਜਿਹੜੇ ਪਾਠ ਕਰਾਏ ਗਏ ਨੇ, ਸੰਗਤਾਂ ਵੱਲੋਂ ਅਰਦਾਸ ਕੀਤੀ ਗਈ ਆ ਉਸ ਵਿਅਕਤੀ ਦੇ ਖਿਲਾਫ ਜਿਸ ਵਿਅਕਤੀ ਨੂੰ ਇਹਨਾਂ ਲੋਕਾਂ ਨੇ ਅੱਜ ਤੋਂ ਕਾਫੀ ਸਾਲ ਪਹਿਲਾਂ ਅਕਾਲੀ ਦਲ ਦੀ ਸਰਕਾਰ ਵੇਲੇ ਐਮਸੀ ਬਣਾਇਆ ਸੀ। ਉਸ ਸਾਬਕਾ ਅਕਾਲੀ ਦਲ ਦੇ ਐਮਸੀ ਦੇ ਖਿਲਾਫ ਅੱਜ ਜਿਹੜੀ ਲੋਕਾਂ ਨੇ ਅਰਦਾਸ ਕੀਤੀ ਆ, ਮੈਨੂੰ ਲੱਗਦਾ ਕਿ ਵੀ ਇਹ ਅਰਦਾਸ ਹੈ ਜਿਹੜੀ ਕਈ ਵਾਰੀ ਸੱਚੇ ਮਨੋਂ ਹੋ ਜਾਂਦੀ ਹੈ ਤੇ ਉਹ ਆਲੀ ਨਹੀਂ ਜਾਂਦੀ ਹੁੰਦੀ। ਸੋ ਸਾਡੇ ਭਰਾ ਨੂੰ ਉਸ ਨੂੰ ਬੇਨਤੀ ਕਰਦੇ ਕਿ ਤੁਸੀਂ ਇੱਕ ਜ਼ਿੰਮੇਵਾਰ ਅਹੁਦੇ ਤੇ ਐਮਸੀ ਰਹੇ ਹੋਏ ਹੋ, ਇਹ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਜਿਹੜਾ ਮਾਣ ਬਖਸ਼ਿਆ ਸੀ, ਸੋ ਤੁਹਾਨੂੰ ਆਪਣੀ ਜਿੱਦ ਤੋਂ ਵਾਪਸ ਜਾ ਕੇ ਇਹ ਜਿਹੜਾ ਟਾਵਰ ਹੈ ਇਹਦਾ ਕੰਮ ਰੋਕ ਕੇ ਇਹਨੂੰ ਇੱਥੋਂ ਆਪਦੀ ਐਨਓਸੀ ਨੂੰ ਕੈਂਸਲ ਕਰਾ ਕੇ ਕੰਮ ਨੂੰ ਬੰਦ ਕਰਨਾ ਚਾਹੀਦਾ, ਕਿਉਂਕਿ ਲੋਕਾਂ ਦੇ ਜਿਹੜੀ ਇੱਥੇ ਸਿਹਤ ਦਾ ਸਵਾਲ ਹੈ, ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਕਿਉਂਕਿ ਚਾਰ ਕਲੋਨੀਆਂ ਇਸ ਬਲਿਆਰ ਰੋਡ ਦੇ ਉੱਤੇ ਲੱਗਦੀਆਂ ਨੇ, ਲੋਕ ਬਹੁਤ ਚਿੰਤਤ ਨੇ। ਅੱਜ ਲੋਕ ਆਪ ਮੁਹਾਰੇ ਤੁਸੀਂ ਦੇਖਿਆ ਇਕੱਠ ਜਿਹੜੇ ਘਰਾਂ ਚੋਂ ਨਿਕਲੇ ਨੇ, ਉਸ ਵਿਅਕਤੀ ਦੇ ਖਿਲਾਫ ਨਿਕਲੇ ਨੇ ਜਿਹਨੂੰ ਬੜੀ ਭੁੱਖ ਜਾਗੀ ਹੋਈ ਹੈ ਪੈਸੇ ਦੀ, ਕਿਉਂਕਿ ਪਿੱਛੇ ਆਪਾਂ ਦੇਖਿਆ ਕਰੋਨਾ ਵਰਗੀਆਂ ਵੱਡੀਆਂ ਵੱਡੀਆਂ ਬਿਮਾਰੀਆਂ, ਜਿਹੜੀ ਐਚ ਐਮ ਪੀ ਵੀ ਵਰਗੀ ਮੌਜੂਦਾ ਜਿਹੜੀ ਇਸ ਟਾਈਮ ਬਿਮਾਰੀ ਉਹ ਚਾਈਨਾ ਤੋਂ ਆ ਰਹੀ ਆ। ਸੋ ਇਹ ਜਿਹੜਾ ਸਾਡਾ ਅਕਾਲੀ ਦਲ ਦਾ ਚਾਈਨੀਜ਼ ਐਮਸੀ, ਜਿਹਦੇ ਵੱਲੋਂ ਇੱਥੇ ਬਹੁਤ ਵੱਡੀਆਂ ਬਿਮਾਰੀਆਂ ਦਾ ਘਰ ਜਿਹੜਾ ਪੈਦਾ ਕੀਤਾ ਜਾ ਰਿਹਾ ਇੱਕ ਟਾਵਰ ਲਵਾ ਕੇ, ਇੱਕ ਪੈਸੇ ਦੀ ਭੁੱਖ ਦੇ ਨਾਲ। ਸੋ ਅੱਜ ਉਸ ਵਿਅਕਤੀ ਨੂੰ ਨੀਵਾਂ ਹੋ ਕੇ ਅੱਜ ਗੁਰੂ ਸਾਹਿਬ ਦੇ ਅੱਗੇ ਆ ਕੇ ਆਪਣੀ ਇਸ ਜਿੱਦ ਤੋਂ ਪਿੱਛੇ ਹਟ ਜਾਣਾ ਚਾਹੀਦਾ ਸੀ। ਇਹਨਾਂ ਲੋਕਾਂ ਦੇ ਅੱਗੇ ਪਿੱਛੇ ਝੁਕ ਜਾਣਾ ਚਾਹੀਦਾ ਸੀ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਆਪਦਾ ਸਿਰ ਦਾ ਤਾਜ ਬਣਾ ਕੇ ਆਪਣਾ ਐਮਸੀ ਬਣਾਇਆ ਸੀ। ਸੋ ਉਸ ਵਿਅਕਤੀ ਨੂੰ ਆਪਣੀ ਜਿੱਦ ਛੱਡ ਕੇ ਇਹਨਾਂ ਲੋਕਾਂ ਦੀ ਜ਼ਿੰਦਗੀ ਬਾਰੇ ਸੋਚਣਾ ਚਾਹੀਦਾ, ਕਿਉਂਕਿ ਕਲੋਨੀ ਦੇ ਬੈਕ ਸਾਈਡ ਜੇ ਆਪਾਂ ਗੱਲ ਕਰੀਏ, ਨਿਰਾਲਾ ਬਾਬਾ ਜੀ ਵੱਲੋਂ ਇੱਕ ਪੰਛੀਆਂ ਦਾ ਜਿਹੜਾ ਹਸਪਤਾਲ ਬਣਾਇਆ ਗਿਆ, ਉਸ ਹਸਪਤਾਲ ਦੇ ਵਿੱਚ ਪੰਛੀਆਂ ਦੇ ਲਈ ਸਪੈਸ਼ਲ ਜਿਹੜਾ ਇਲਾਜ ਕੀਤਾ ਜਾਊਗਾ।
ਓਏ ਆਵਾਜ਼ ਆਈਡੀ ਬੰਦ।
ਸੋ ਉਹ ਵੀ ਇੱਕ ਤਹਿਸ ਨਹਿਸ ਹੋ ਰਿਹਾ, ਉਹਦਾ ਬੰਦ ਸਾਰੀ ਉਹ ਢਹਿ ਚੁੱਕਿਆ ਹਸਪਤਾਲ, ਕਿਉਂਕਿ ਪੰਛੀਆਂ ਦੇ ਜਿਹੜੇ ਪੰਛੀਆਂ ਦਾ ਜੀਵਨ ਹੈ, ਲੋਕਾਂ ਦਾ ਜਿਹੜਾ ਜੀਵਨ ਹੈ, ਇਸ ਟਾਵਰ ਦੇ ਨਾਲ ਬਹੁਤ ਪ੍ਰਭਾਵਿਤ ਹੋਣਾ। ਬਾਝਪਣ ਵਰਗੀਆਂ, ਕੈਂਸਰ ਵਰਗੀਆਂ ਬਿਮਾਰੀਆਂ, ਅੱਜ ਜੇ ਪਸ਼ੂਆਂ ਪੰਛੀਆਂ ਦੀ ਗੱਲ ਕਰੀਏ ਜਿਹੜੇ ਸਾਡੇ ਤੋਂ ਗਾਇਬ ਹੋ ਚੁੱਕੇ ਨੇ। ਸੋ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਉਸ ਵਿਅਕਤੀ ਨੂੰ, ਉਸ ਸਾਡੇ ਵੀਰ ਨੂੰ ਆਪਣੀ ਇਸ ਜਿੱਦ ਨੂੰ ਛੱਡ ਕੇ ਲੋਕਾਂ ਦੇ ਅੱਗੇ ਆਪਣੇ ਹਥਿਆਰ ਸੁੱਟ ਦੇਣੇ ਚਾਹੀਦੇ ਨੇ, ਤੇ ਨਹੀਂ ਫਿਰ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਘਰਸ਼ ਹੈ ਹੋਰ ਵੀ ਤੇਜ਼ ਕੀਤਾ ਜਾਊਗਾ। ਕਿਉਂਕਿ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਇਹਨਾਂ ਲੋਕਾਂ ਦਾ, ਕਲੋਨੀ ਨਿਵਾਸੀਆਂ ਦਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਵੀਹ ਪੱਚੀ ਦਿਨ ਤੱਕ ਇਹਨਾਂ ਦਾ ਸਾਡੇ ਭੈਣ ਭਰਾਵਾਂ ਸਾਥ ਦਿੱਤਾ। ਸਾਡੇ ਵੱਲੋਂ ਵੀ
ਲਵਲੀ, ਅਗਰ ਗੱਲ ਕਰੀਏ ਨੈਟਵਰਕ ਦਾ ਸੁਧਾਰ ਲਾ ਹੋਣਾ ਤਾਂ ਟਾਵਰ ਲੱਗਣੇ ਜ਼ਰੂਰੀ ਨੇ, ਪਰ ਅਗਰ ਜੇ ਟਾਵਰ ਨਹੀਂ ਲੱਗਣਗੇ ਫਿਰ ਨੈਟਵਰਕ ਦਾ ਸੁਧਾਰ ਕਿਵੇਂ ਹੋਵੇਗਾ ਜੀ?
ਦੇਖੋ ਜੀ, ਜੇ ਇੰਨੇ ਆਪਾਂ ਨੂੰ ਟਾਵਰ ਦੀ ਜ਼ਿਆਦਾ ਜੋ ਲੋੜ ਹੈ ਤਾਂ ਰਿਹਾਇਸ਼ੀ ਏਰੀਆ ਤੋਂ ਬਾਹਰ ਜਾ ਕੇ ਵੀ ਟਾਵਰ ਲਾਏ ਜਾ ਸਕਦੇ ਨੇ, ਪਹਿਲਾਂ ਵੀ ਲੱਗੇ ਹੋਏ ਨੇ। ਤੁਸੀਂ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੇਖੋ, ਜਿੱਥੇ ਰਿਹਾਇਸ਼ੀ ਏਰੀਆ ਨੇ ਉੱਥੇ ਟਾਵਰ ਪੱਟ ਵੀ ਦਿੱਤੇ ਗਏ ਨੇ, ਕਿਉਂਕਿ ਉਹਨਾਂ ਦੇ ਬਹੁਤ ਭਿਆਨਕ ਨਤੀਜੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਸੋ ਇਸ ਕਰਕੇ ਬਾਹਰੀ ਜਿਹੜੀਆਂ ਜਗ੍ਹਾ ਨੇ, ਕਿਲੋ ਦੋ ਕਿਲੋਮੀਟਰ ਤੱਕ ਰੇਂਜ ਉੱਥੇ ਤੋਂ ਵੀ ਉੱਥੋਂ ਵੀ ਆ ਸਕਦੀ ਆ। ਇਸ ਲਈ ਆਪਾਂ ਨੂੰ ਇਹ ਜਿੱਦ ਛੱਡ ਕੇ ਇਹਨੂੰ ਟਾਵਰ ਨੂੰ ਬੰਦ ਕਰ।
ਇਹਨਾਂ ਇਹਨਾਂ ਮੁਹੱਲਾ ਵਾਸੀ।
ਅਗਰ ਅਗਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੌਜੂਦਾ ਸਰਕਾਰ ਹੈ, ਕੀ ਟਾਵਰਾਂ ਨੂੰ ਰੋਕ ਨਹੀਂ ਸਕਦੀ? ਪਰਮਿਸ਼ਨ ਤਾਂ ਮੌਜੂਦਾ ਪੰਜਾਬ ਸਰਕਾਰ ਨੇ ਦਿੱਤੀਆਂ ਨੇ ਜੀ ਲਾਉਣ ਨੂੰ ਇੱਥੇ।
ਦੇਖੋ, ਰਿਲਾਇੰਸ ਜੀਓ ਦਾ ਜਿਹੜਾ ਇੱਥੇ ਪ੍ਰੋਜੈਕਟ ਜਿਹੜਾ ਇਹ ਲੱਗ ਰਿਹਾ, ਸੈਂਟਰ ਗੌਰਮੈਂਟ ਦੇ ਵੱਲੋਂ ਡੀਸੀ ਸਾਹਿਬ ਨੂੰ ਹਦਾਇਤ ਕਰਕੇ ਇਹ ਆਨਲਾਈਨ ਪਰਮਿਸ਼ਨ ਦਿੱਤੀ ਗਈ ਆ। ਸੋ
ਨਹੀਂ, ਡੀਸੀ ਅਗਰ ਗੱਲ ਕਰੀਏ ਪੰਜਾਬ ਸਰਕਾਰ ਦੀ ਨਹੀਂ, ਜੇ ਅਗਰ ਕਹੀਏ ਡੀਸੀ ਸੈਂਟਰ ਦੇ ਤਾਂ ਨਹੀਂ ਗਏ।
ਬਿਲਕੁਲ ਜੀ, ਦੇਖੋ ਉਹਦੇ ਖਿਲਾਫ ਵੀ ਅਸੀਂ ਪਿਛਲੇ ਹਫਤੇ ਦਸ ਦਿਨ ਪਹਿਲਾਂ ਈਓ ਸਾਹਿਬ ਨਾਲ ਗੱਲ ਕਰਕੇ ਇਹਦੇ ਇਹਨੂੰ ਪੱਟਣ ਦੇ ਲਈ ਜਿਹੜੇ ਇੱਕ ਚਿੱਠੀ ਸੀ ਉਹ ਕਢਵਾਈ ਗਈ ਆ, ਉਹ ਡੀਸੀ ਸਾਹਿਬ ਤੱਕ ਵੀ ਪਹੁੰਚ ਚੁੱਕੀ ਹੈ ਤੇ ਉਹ ਥਾਣਾ ਸੰਬੰਧਿਤ ਥਾਣੇ ਭਵਾਨੀਗੜ੍ਹ ਦੇ ਕੋਲ ਵੀ ਪਹੁੰਚ ਚੁੱਕੀ ਹੈ ਇਸ ਕੰਮ ਨੂੰ ਰੋਕਣ ਦੇ ਲਈ, ਤੇ ਉਦੋਂ ਦਾ ਕੰਮ ਰੁਕਿਆ ਵੀ ਹੋਇਆ। ਸੋ ਲਗਾਤਾਰ ਸਾਡੇ ਵੱਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਆਮ ਆਮ ਆਦਮੀ ਪਾਰਟੀ ਟੀਮ ਭਵਾਨੀਗੜ੍ਹ ਵੱਲੋਂ ਵੀ, ਤੇ ਸਾਡੇ ਭਰਾ ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਤੇ ਗੁਰਮੀਤ ਸਿੰਘ ਜੀ ਨੇ ਲਗਾਤਾਰ ਇੱਥੇ ਲੋਕਾਂ ਦੇ ਨਾਲ ਲੋਕਾਂ ਦੇ ਹੱਕ ਦਿਵਾਉਣ ਦਿਵਾਉਣ ਦੇ ਲਈ ਲਗਾਤਾਰ ਜੁੜੇ ਹੋਏ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਮੈਂ ਜੀ ਹਾਂ ਗਰਮੀ ਗੁਰਮੀਤ ਜੀ, ਜਿਹੜਾ ਜੀਓ ਟਾਵਰ ਲੈ ਕੇ ਕਾਫੀ ਦਿਨਾਂ ਤੋਂ ਉਰੇ ਸੰਘਰਸ਼ ਚੱਲ ਰਿਹਾ ਹੈ, ਲੋਹੜੀ ਵੀ ਇੱਥੇ ਮਨਾਈ ਜਾ ਰਹੀ ਹੈ ਤੇ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਨੇ, ਅਰਦਾਸ ਕੀਤੀ ਗਈ ਹੈ, ਕੀ ਕਹੋਗੇ ਇਸ ਨੂੰ?
ਗੁਰਮੀਤ ਸਿੰਘ ਆ ਜੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜਾ ਟਾਵਰ ਲੱਗ ਰਿਹਾ, ਇੱਕ ਹੈਂਕੜਬਾਜ਼ ਬੰਦਾ ਨਾ ਉਹ ਆਪਣੇ ਘਰ ਚ ਲਵਾ ਰਿਹਾ। ਅਸੀਂ ਪਹਿਲਾਂ ਵੀ ਇੱਕ ਇਹੋ ਜਿਹੇ ਮਸਲੇ ਤੇ ਲੰਘੇ ਆਂਗੇ, ਇਹ ਧੱਕੇ ਨਾਲ ਇੱਕ ਗਲੀ 'ਚ ਗੇਟ ਕੱਢ ਰਿਹਾ ਸੀਗਾ। ਉਸ ਟਾਈਮ ਇਹਦਾ ਅਸੀਂ ਮੂੰਹ ਬੰਦ ਕਰਿਆ, ਉਹ ਰੋਕਿਆ। ਹੁਣ ਉਸ ਹੀ ਖਿਝ ਨਾਲ ਇਹ ਆਪਣੇ ਘਰੇ ਟਾਵਰ ਲਵਾ ਰਿਹਾ। ਟਾਵਰ ਲਵਾਉਣ ਦਾ ਮਕਸਦ ਪਤਾ ਨਹੀਂ ਕੀ, ਕਿਹੜੇ ਬੰਦੇ ਤੋਂ ਇਹਨਾਂ ਨੇ ਮਨਜ਼ੂਰੀ ਲੈ ਲਈ, ਆਨਲਾਈਨ ਮਨਜ਼ੂਰੀ ਲੈ ਲਈ, ਕਿਹੜਾ ਬੰਦੇ ਇਹਦੀ ਮਦਦ ਕਰਦੇ ਨੇ? ਪਰ ਸਾਡੀ ਆਮ ਆਦਮੀ ਦੀ ਟੀਮ ਹੈ, ਇਹ ਲੋਕਾਂ ਨਾਲ ਖੜੀ ਹੈ, ਨਾ ਕਿ ਕਿਸੇ ਹੋਰ ਨਾਲ। ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਇਹ ਜੀਓ ਟਾਵਰ ਨੂੰ ਬੰਦ ਕਰਾਵਾਂਗੇ ਤੇ ਹਰ ਹਾਲਤ, ਜਿਵੇਂ ਕਿ ਡੱਲੇਵਾਲ ਸਾਹਿਬ ਬੈਠੇ ਧਰਨੇ ਤੇ, ਹੋ ਸਕਦਾ ਸਾਨੂੰ ਇਹ ਮਰਨ ਵਰਤ ਨਾ ਸਟਾਰਟ ਕਰਨਾ ਪੈ ਜੇ, ਜੇ ਇਹ ਜੀਓ ਵਾਲਿਆਂ ਦਾ ਟਾਵਰ ਨਾ ਬੰਦ ਹੋਇਆ। ਅਸੀਂ ਪਿੱਛੇ ਨਹੀਂ ਹਟਦੇ। ਇਹ ਸਾਡੇ ਲੋਕ ਨੇ, ਕਲੋਨੀਆਂ ਨੇ ਸਾਡੀਆਂ, ਇਹ ਜਿਹੜੇ ਟਾਵਰ ਦੀਆਂ ਤਰੰਗਾਂ ਨੇ ਬਹੁਤ ਦੂਰ ਦੂਰ ਤੱਕ ਜਾਂਦੀਆਂ ਨੇਗੀਆਂ ਤੇ ਸਾਡੇ ਲੋਕਾਂ ਨੂੰ ਤਾਂ ਮਰਨ ਵਾਸਤੇ ਛੱਡਤਾ, ਇਹਨੂੰ ਦੋ ਚਾਰ ਕਿਲੋਮੀਟਰ ਪਰੇ ਵੀ ਲੈ ਕੇ ਜਾ ਸਕਦੇ ਤੇਗੇ। ਇਹ ਇਹ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੇ ਲੋਕਾਂ ਦਾ ਸੁਨੇਹਾ, ਸਰਕਾਰ ਨੂੰ ਵੀ ਬੇਨਤੀ ਹੈ, ਡੀਸੀ ਸਾਹਿਬ ਨੂੰ ਵੀ ਲੋਕਾਂ ਦਾ ਸੁਨੇਹਾ ਇਹਨੂੰ ਬੰਦ ਕਰਾਓ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਪ੍ਰਦੀਪ ਸਿੰਘ ਜੀ। ਅਤੇ ਸਾਡੇ ਮੁਹੱਲੇ ਦੇ ਵਿੱਚ ਇੱਕ ਜੀਓ ਟਾਵਰ ਲੱਗ ਰਿਹਾ ਜੀ, ਜਿਹਦਾ ਅਸੀਂ ਸੰਪੂਰਨ ਤੌਰ 'ਤੇ ਵਿਰੋਧ ਕਰਦੇ ਹਾਂ ਜੀ। ਅਤੇ ਇਹ ਇੱਕ ਬੰਦਾ ਹੈ ਜਿਹਨੇ ਸਾਰੇ ਮੁਹੱਲੇ ਨਿਵਾਸੀਆਂ ਨੂੰ ਤੰਗ ਪਰੇਸ਼ਾਨ ਕਰ ਰੱਖਿਆ ਜੀ, ਅਤੇ ਆਪ ਇਹ ਇੱਥੋਂ ਰਿਹਾਇਸ਼ ਕਿਤੇ ਹੋਰ ਕਰਨਾ ਚਾਹੁੰਦਾ ਜੀ, ਇੱਥੇ ਟਾਵਰ ਲਵਾ ਕੇ। ਅਤੇ ਅਸੀਂ ਪਹਿਲਾਂ ਇਹਨੂੰ ਐਮ ਸੀ ਬਣਾਇਆ ਸੀਗਾ, ਇਹਦਾ ਸਹਿਯੋਗ ਕੀਤਾ ਸੀ ਅਤੇ ਸਾਨੂੰ ਉਮੀਦ ਸੀ ਵੀ ਸਾਡੀਆਂ ਇਹ ਮੰਗਾਂ, ਸਾਡੇ ਹੱਕ ਉਹਨਾਂ ਲਈ ਲੜੂਗਾ, ਪਰ ਇਹ ਉਲਟਾ ਸਾਡੇ ਹੀ ਖਿਲਾਫ ਚੱਲ ਰਿਹਾ ਜੀ, ਸਾਨੂੰ ਹੀ ਪਰੇਸ਼ਾਨ ਕਰ ਰਿਹਾ, ਸਾਨੂੰ ਹੀ ਬਿਮਾਰੀਆਂ ਗਿਫਟ ਦੇ ਤੌਰ 'ਤੇ ਦੇ ਰਿਹਾ ਜੀ ਟਾਵਰ ਲਵਾ ਕੇ, ਸਿਰਫ ਇੱਕ ਪੈਸੇ ਕਰਕੇ।
ਕਿਵੇਂ ਦੇਖਦੇ ਹੋ ਜੀ, ਅਗਰ ਗੱਲ ਕਰੀਏ ਨੈਟਵਰਕ ਸੁਧਾਰ ਕਰਨ ਲਈ ਮਜਬੂਰੀ ਹੈ ਟਾਵਰ ਲਾਉਣਾ ਸਰਕਾਰਾਂ ਦੇ ਜਾਂ ਕੰਪਨੀਆਂ ਦੇ, ਕਿਵੇਂ ਦੇਖਦੇ ਹੋ ਚੀਜ਼ਾਂ?
ਠੀਕ ਹੈ ਜੀ, ਮੰਨਦੇ ਹਾਂ ਵੀ ਜ਼ਰੂਰਤਾਂ ਨੇ ਇਹ, ਅਤੇ ਇੱਥੋਂ ਢਾਈ ਕਿਲੋਮੀਟਰ ਦੂਰ ਖੇਤ ਨੇ ਜੀ, ਉੱਥੇ ਲਵਾ ਸਕਦੇ ਨੇ ਇਹ। ਇੱਥੇ ਸੰਘਣੀ ਆਬਾਦੀ ਹੈ ਜੀ, ਨਾਲ ਇਹ ਮੰਦਿਰ ਹੈ ਜੀ ਨਿਰਾਲਾ ਭਵਨ, ਅਤੇ ਪਸ਼ੂ ਪੰਛੀਆਂ ਦਾ ਹਸਪਤਾਲ ਤਿਆਰ ਹੋ ਰਿਹਾ ਜੀ ਇੱਥੇ ਜੀ। ਅਤੇ ਇਹ ਬੰਦਾ ਟਸ ਤੋਂ ਮਸ ਨਹੀਂ ਹੋ ਰਿਹਾ ਜੀ। ਸਾਨੂੰ ਪੰਦਰਾਂ ਦਿਨ ਹੋ ਗਏ ਨੇ ਪ੍ਰੋਟੈਸਟ ਕਰਦੇ ਨੂੰ ਜੀ, ਅਤੇ ਜਾਂਦੇ ਹਾਂ ਅਸੀਂ ਡੀ ਸੀ ਸਾਹਿਬ ਲਵੇ ਜਾਂਦੇ ਹਾਂ, ਈਓ ਸਾਹਿਬ ਲਵੇ ਜਾਂਦੇ ਹਾਂ, ਐਸ ਡੀ ਐਮ ਸਾਹਿਬ ਲਵੇ ਜਾਂਦੇ ਹਾਂ, ਬਸ ਇੱਕ ਭਰੋਸਾ ਦੇ ਕੇ ਤੋਰ ਦਿੰਦੇ ਨੇ। ਕੰਮ ਤਾਂ ਬੇਸ਼ੱਕ ਬੰਦ ਹੈ ਜੀ, ਪਰ ਲਿਖਤੀ ਰੂਪ ਦੇ ਵਿੱਚ ਕੁਛ ਨਹੀਂ ਦਿੱਤਾ ਗਿਆ ਜੀ ਵੀ ਇਹ ਐਨ ਓ ਸੀ ਕੈਂਸਲ ਕੀਤੀ ਗਈ ਹੈ। ਸਾਨੇ ਐਨ ਓ ਸੀ ਵੀ ਰੀਡ ਕੀਤੀ ਸੀਗੀ, ਉਹਦੇ ਵਿੱਚ ਲਾਸਟ ਲਾਈਨ ਇਹ ਵੀ ਕਹੀ ਗਈ ਆ ਵੀ ਅਗਰ ਇੱਥੇ ਕੋਈ ਵਿਰੋਧ ਹੁੰਦਾ ਮੁਹੱਲਾ ਵਾਸੀਆਂ ਦਾ ਤਾਂ ਇਹ ਐਨ ਓ ਸੀ ਰੱਦ ਕੀਤੀ ਜਾਊਗੀ ਜੀ।
ਹਾਂ, ਜਿੱਥੇ ਲੋਹੜੀ ਦਾ ਤਿਉਹਾਰ ਵੀ ਤੁਹਾਨੂੰ ਇੱਥੇ ਮਨਾਇਆ ਤੇ ਅੱਜ ਅਰਦਾਸ ਵੀ ਕੀਤੀ ਗਈ ਹੈ ਵਾਹਿਗੁਰੂ ਦੇ ਚਰਨਾਂ ਦੇ ਵਿੱਚ, ਕੀ ਕਹੋਗੇ ਇਸ ਮੌਕੇ ਤੇ?
ਹਾਂਜੀ, ਅਸੀਂ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਇਹ ਧਰਨਾ ਹੋਰ ਅੱਗੇ ਵਧਾਉਣਾ ਚਾਹੁੰਦੇ ਹਾਂ, ਜਦੋਂ ਤੱਕ ਇਹ ਸਾਨੂੰ ਲਿਖਤੀ ਰੂਪ ਦੇ ਵਿੱਚ ਐਨ ਓ ਸੀ ਕੈਂਸਲ ਦਾ ਭਰੋਸਾ ਨਹੀਂ ਦਿੰਦੇ ਹੈਗੇ। ਅਤੇ ਚਲੋ ਕੁਛ ਛੁੱਟੀਆਂ ਆ ਗਈਆਂ ਸੀ, ਡੀ ਸੀ ਸਾਹਿਬ ਕਹਿ ਦਿੰਦੇ ਆ ਅਸੀਂ ਈਓ ਸਾਹਿਬ ਨੂੰ ਮਾਰਕ ਕਰਤੀ ਆ, ਈਓ ਸਾਹਿਬ ਕਹਿ ਦਿੰਦੇ ਆ ਸਾਡੇ ਲਵੇ ਐਪਲੀਕੇਸ਼ਨ ਨਹੀਂ ਆਈ ਹੈਗੀ। ਅਸੀਂ ਡੀ ਸੀ ਸਾਹਿਬ ਦੇ ਆਫਿਸ ਜਾ ਕੇ ਉੱਥੇ ਐਪਲੀਕੇਸ਼ਨ ਕਢਵਾ ਕੇ ਵੀ ਦੇਖੀ ਆ, ਉਹਨਾਂ ਦੇ ਨੁਮਾਇੰਦੇ ਕਹਿੰਦੇ ਆ ਵੀ ਹਾਂ ਅਸੀਂ ਡਾਕ ਲੈ ਕੇ ਜਾਂਦੇ ਹਾਂ, ਉਹ ਤੋਂ ਬਾਅਦ ਉਹ ਛੁੱਟੀਆਂ 'ਤੇ ਚੱਲ ਜਾਂਦੇ ਆ। ਪੂਰਨ ਤੌਰ 'ਤੇ ਸਾਨੂੰ ਕੁਛ ਵੀ ਭਰੋਸਾ ਨਹੀਂ ਦਿੱਤਾ ਜਾ ਰਿਹਾ, ਬਸ ਇੱਦਾਂ ਹੀ ਸਾਨੂੰ ਤੋਰ ਦਿੱਤਾ ਜਾਂਦਾ ਵੀ। ਹਾਂਜੀ, ਉਹਨਾਂ ਹਾਂਜੀ ਅਸੀਂ ਐਮ ਐਲ ਏ ਨਰਿੰਦਰ ਕੌਰ ਭਰਾ ਜੀ ਨੂੰ ਮਿਲ ਕੇ ਵੀ ਆਏ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਡੀ ਸੀ ਸਾਹਿਬ ਨੂੰ ਫੋਨ ਕੀਤਾ ਤੇ ਇਸ ਮਾਮਲੇ 'ਚ ਜਾਂਚ ਪੜਤਾਲ ਕੀਤੀ ਜਾਵੇ ਤੇ ਮੁਹੱਲਾ ਵਾਸੀਆਂ ਦੀ ਸੁਣੀ ਜਾਵੇ।